ਮਿੱਤਰੋ, ਟਾਂਡੇ ਸ਼ਹਿਰ ਵਿੱਚ ਕੁਝ ਇਦਾਂ ਦੇ RESTAURANT ਵੀ ਹੈਗੇ ਆ ਜਿਨ੍ਹਾਂ ਦਾ ਖਾਣਾ ਬਹੁਤ ਹੀ ਸਵਾਦ ਹੁੰਦਾ ਆ। ਉਹਨਾਂ ਵਿੱਚੋਂ ਇੱਕ RESTAURANT ਹੈ ਡਾਊਨਟਾਊਨ। ਅੱਜ ਵੀ ਮਿੱਤਰੋ, ਅੱਜ ਤੁਹਾਨੂੰ ਡਾਊਨਟਾਊਨ RESTAURANT ਲੈ ਕੇ ਚੱਲਦੇ ਆ।
ਇਹਨਾਂ ਦੀ ਲੋਕੇਸ਼ਨ ਨੋਟ ਕਰ ਲਓ, ਸਰਕਾਰੀ ਹਸਪੀਟਲ ਤੋਂ ਸ਼ਿਮਲਾ ਪਹਾੜੀ road, near Bank of Baroda.
ਆ ਜਾਓ। ਲਓ ਜੀ ਮਿੱਤਰੋ, ਹੁਣ ਅਸੀਂ ਪਹੁੰਚ ਗਏ ਆ ਡਾਊਨਟਾਊਨ RESTAURANT।
ਇਧਰਲੀ ਸਾਈਡ ਚੈੱਕ ਕਰੋ ਇਹਨਾਂ ਦਾ ਪੀਜ਼ਾ ਕਾਊਂਟਰ, ਜਿੱਥੇ ਬਰਗਰ, ਪੀਜ਼ਾ, ਸੈਂਡਵਿਚ ਤੇ ਰੈਪ ਵਗੈਰਾ ਮਿਲ ਜਾਣਗੇ।
ਆ ਜਾਓ, ਪੂਰੀ ਜਾਣਕਾਰੀ ਦਿੰਨੀ ਆ ਹੁਣ ਅੰਦਰ ਜਾ ਕੇ।
ਹਾਂਜੀ, ਲਓ ਵੀ ਮਿੱਤਰੋ, ਇਹ ਹੈਗਾ ਇਹਨਾਂ ਦਾ ਫੈਮਿਲੀ ਸਿਟਿੰਗ ਏਰੀਆ, ਜਿੱਥੇ ਬੈਠ ਕੇ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ ਤੇ ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਆ।
ਮਿੱਤਰੋ, ਇਹ ਤਾਂ ਸੀਗਾ ਇਹਨਾਂ ਦਾ ਸੀਟਿੰਗ ਏਰੀਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਪਾਰਟੀ ਹਾਲ, ਜਿਸ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਮਿੱਤਰੋ, ਅੰਦਰ ਵੜਦਿਆਂ ਸਾਰ ਹੀ ਪ੍ਰੋਜੈਕਟਰ ਲੱਗਾ ਹੋਇਆ ਆ।
ਤੇ ਜਿੱਥੇ ਬੈਠ ਕੇ ਆਪਣੇ ਸੱਜਣਾ ਮਿੱਤਰਾਂ ਨਾਲ ਇੰਜੋਏ ਕਰ ਸਕਦੇ ਹੋ, ਖਾ ਪੀ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ JBL ਦਾ ਤੁਹਾਨੂੰ ਇੱਥੇ ਸਾਊਂਡ ਸਿਸਟਮ ਲੱਗਾ ਮਿਲ ਜੂਗਾ। ਸਤਿੰਦਰ, ਇੱਧਰ ਝਾਤੀ ਮਾਰ ਜਰਾ।
ਓਕੇ।
ਇਹ ਹੈਗਾ ਇਹਨਾਂ ਦਾ ਪਾਰਟੀ ਹਾਲ, ਠੀਕ ਆ, ਜਿੱਥੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫੰਕਸ਼ਨ ਕਰ ਸਕਦੇ ਹੋ। 150 ਬੰਦੇ ਦਾ ਆਰਾਮ ਨਾਲ ਅਰੇਂਜਮੈਂਟ ਕਰਕੇ ਦੇ ਦਿੰਦੇ ਆ ਇਹ।
ਤੇ ਵਿੱਕੀ, ਵੱਡੀ ਗੱਲ, ਇੱਧਰ ਦਾ ਅੰਦਰਲਾ ਵਿਊ ਦੇਖ ਤੂੰ।
ਵਿਊ ਬਹੁਤ ਵਧੀਆ, ਸਿਟਿੰਗ ਏਰੀਆ ਵੀ ਇਹਦਾ ਬਹੁਤ ਜ਼ਬਰਦਸਤ ਆ, ਠੀਕ ਆ। ਤੁਸੀਂ ਇੱਥੇ ਤਿਆਰ ਸ਼ਿਆਰ ਹੋ ਕੇ ਆਉਣਾ ਆ। A ਤੋਂ ਲੈ ਕੇ Z ਤੱਕ ਅਰੇਂਜਮੈਂਟ ਸਾਰਾ ਇਹ ਕਰਕੇ ਦੇਣਗੇ ਤੁਹਾਨੂੰ।
ਮਿੱਤਰੋ, ਜੇ ਗੱਲ ਕਰੀਏ ਇੱਥੋਂ ਦੀ ਪਾਰਕਿੰਗ ਦੀ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, 50 ਤੋਂ ਉੱਤੇ ਗੱਡੀਆਂ ਲੱਗ ਜਾਂਦੀਆਂ ਆ।
ਵਧੇਰੇ ਜਾਣਕਾਰੀ ਵਾਸਤੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਰ ਲਿਓ ਸੰਪਰਕ।